ਨਾਮ ਪੂਰਾ ਹੋ ਰਿਹਾ ਹੈ ਸਰ ਮੇਰੀ ਚੋਰੀ ਹੋਈ ਸੀ ਤਕਰੀਬਨ ਕੋਈ 70 ਲੱਖ ਦੀ 골ਡ ਦੀ 26 ਤਰੀਕ ਨੂੰ ਚੋਰੀ ਹੋਈ ਸੀ ਤੇ ਮੈਂ ਥਾਣੇ ਦੇ ਬਾਰੇ ਚੱਕਰ ਕੱਟ ਰਹੀ ਸੀ ਤੇ ਮੈਨੂੰ ਥਾਣੇ ਤੋਂ ਕੋਈ ਇਨਸਾਫ ਨਹੀਂ ਮਿਲਿਆ ਤੇ ਜਿੰਨੇ ਚੋਰੀ ਕੀਤੀ ਸੀ ਉਹ ਥੋੜਾ ਮੈਨੂੰ ਪਤਾ ਚੱਲ ਗਿਆ ਤੇ ਮੈਂ ਪੁਲਿਸ ਨੂੰ ਦੱਸਿਆ ਕਿ ਐਸ ਇਨਸਾਨ ਨੇ ਮੇਰੀ ਚੋਰੀ ਕੀਤੀ ਹੈ ਲੇਕਿਨ ਪੁਲਿਸ ਨੇ ਮੰਨੀ ਨਹੀਂ ਮੇਰੀ ਗੱਲ ਚੋਰੀ ਹੋਈ ਕਿੱਦਾਂ ਸੀ ਕਿੱਥੇ ਹੋਈ ਚੋਰੀ ਇਸ ਤਰ੍ਹਾਂ ਹੋਈ ਸੀ ਕਿ ਮੈਂ ਘਰ ਨਹੀਂ ਸੀ ਮੈਂ ਜਿਮ ਗਈ ਹੋਈ ਸੀ ਮੇਰਾ ਹਸਬੰਡ ਆਇਆ ਰਾਈਨਾ ਮੇ ਲਈ ਉਰਤੇ ਮੇਰਾ ਪਰਚਾ ਦਰਜ ਕਰਵਾਇਆ ਹੋਇਆ ਸੀ ਤਰਾਇਨਾ ਮੇ ਲਈ ਆਇਆ ਮੇਰੀ ਕੁੜੀਆਂ ਨੂੰ ਕਹਿੰਦਾ ਕਿ ਮੰਮੀ ਨੇ ਕਹਿ ਰਾਈਨਾਮਾ ਕਰਨਾ ਹੈ ਤੇ ਮੈਂ ਉੱਪਰ ਬੈਠ ਲਗਾ ਇਹਰੇ ਦੁਨੀਆਂੋਂ ਚੋਰੀ ਕਰਕੇ ਚਲਾ ਗਿਆ ਗੋਲਡ ਮੈਂ ਪੀਸੀਆ 181 ਤੇ ਕਾਲ ਕੀਤੀ ਮੇਰੇ ਘਰ ਪੁਲਸ ਆਈ ਲੇਕਿਨ ਪੁਲਸ ਨੇ ਮੇਰਾ ਯਕੀਨ ਨਹੀਂ ਕੀਤਾ ਕਿ ਇੰਨਾ ਗੋਲਡ ਹੋਏਗਾ ਐਫ ਆਈ ਆਰ ਲਾਜ ਨਹੀਂ ਕੀਤੀ ਮੈਂ ਥਾਣੇ ਦੇ ਬੜੇ ਚੱਕਰ ਕੱਢਦੀ ਰਹੀ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਕਿੰਨੇ ਟੋਲਾ ਸੋਨਾ ਸੀ ਸਰ ਮੇਰਾ ਤਕਰੀਬਨ ਕੋਈ ਮਤਲਬ ਕਿ 1 ਕਿਲੋ ਦੇ ਕਰੀਬ ਸੋਨਾ ਸੀ 1 ਕਿਲੋ ਦੇ ਕਰੀਬ ਸੋਨਾ ਸੀ ਜਿਹਦੇ ਵਿੱਚ 20-25 ਲੱਖ ਦੀ ਰਿਕਵਰੀ ਹੋ ਗਈ ਆ 20-25 ਲੱਖ ਦੀ ਰਿਕਵਰੀ ਹੋ ਗਈ ਆ ਬਾਕੀ ਉਹਨੇ ਕੁਝ ਵੇਚਿਆ 골ਡ ਤੇ ਉਹ ਰਿਕਵਰ ਕਰਨਾ ਬਾਕੀ ਆ ਇਹਦੇ ਵਿੱਚ ਐਸ ਐਚਓ ਸਾਹਿਬ ਡੀ ਡਿਵੀਜ਼ਨ ਨੇ ਮੁੰਜੀ ਅਮੌਲਕ ਨੇ ਵਿਕਰਮ ਨੇ ਸੁਦੇਸ਼ ਐਸ ਆਈ ਨੇ ਏ ਸੀ ਪੀ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਇੰਨਾ ਸਾਥ ਦਿੱਤਾ ਇਸ ਮੈਂ ਕੰਨੀ ਆ ਮੇਰੇ ਇਹਨਾਂ ਨੇ ਤਹਿਕੀਕਤ ਇੰਨੀ ਵਧੀਆ ਕੀਤੀ ਕਿ ਮੁਜਰਮ ਪਠਾਨ ਕੋਟਾ ਅਰੈਸਟ ਕਰਕੇ ਲਿਆਏ ਆ ਏ ਸੀ ਪੀ ਸਾਹਿਬ ਸੁਰਿੰਦਰ ਸਿੰਘ ਜੀ ਹਾਂਜੀ ਏ ਸੀ ਪੀ ਸਾਹਿਬ ਸੁਰਿੰਦਰ ਸਿੰਘ ਜੀ ਨੇ ਬਹੁਤ ਮੇਰਾ ਸਾਥ ਦਿੱਤਾ ਉਹਨਾਂ ਨੇ ਇੰਨਾ ਸਾ ਦਿੱਤਾ ਮੇਰਾ ਪੂਰਾ ਰਿਕਵਰ ਸੋਨਾ ਕੀਤਾ ਜਿਹੜਾ ਜਿਹੜਾ ਵੇਚਿਆ ਉਹ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਸਾਰਾ ਰਿਕਵਰ ਕਰਾਂਗੇ ਤੇ ਮੈਨੂੰ ਰਿਕਵਰ ਕਰਕੇ ਤੈਨੂੰ ਦਿੱਤਾ ਜਾਏਗਾ ਕਿੰਨੇ ਹੈਗੇ ਦੋਸ਼ੀ ਜਿਹੜੇ ਅੱਜ ਇਹਦੇ ਸਰ ਦੋ ਦੋਸ਼ੀ ਆ ਬਾਕੀ ਉਹਦੀ ਇੱਕ ਵੇ ਹਸਬੰਡ ਇੱਕ ਮੇਰੀ ਬਹੂ ਇਹ ਦੋ ਦੋਸ਼ੀ ਆ ਉਸ ਤੋਂ ਬਾਅਦ ਉਹਦੀ ਮੇਰੀ ਮਦਰ-ਇਨ-ਲॉ ਅਸਿਸਟੈਂਟ ਨੇ ਲੌਕ 골ਡ ਦੇ ਕੇ ਗਏ ਆ ਉਹਨਾਂ ਨੇ ਮੇਰੀ ਮਦਰ-ਇਨ-ਲॉ ਨੇ ਫੋਨ ਕੀਤਾ ਆਪਣੀ ਬੇਟੀ ਨੂੰ ਕਿ ਲਮਾਰੀ ਦੇ ਉੱਪਰ 골ਡ ਪਿਆ ਲੈ ਕੇ ਜਲਦੀ ਪਠਾਨਕੋਟੋਂ ਤੇ ਬੱਸ 'ਤੇ ਬੈਠ ਕੇ ਆ ਜਾ। ਉਹ ਬੱਸ 'ਤੇ ਬੈਠ ਕੇ ਬਾਹਰ ਪਕੜਾ ਕੇ ਗਈ ਆ। ਇਹ ਪੱਤਰਕਾਰ ਗੁਰਿੰਦਰ ਸਿੰਘ ਨੂੰ ਫੜਾ ਕੇ ਗਈ ਆ ਤੇ ਉਹਨੇ ਅੰਦਰ ਜਾ ਕੇ ਦਿੱਤਾ। ਉਹਨ ਕੀ ਮੰਗਤੀ ਕਰਦੇ ਨੇ? ਮੈਂ ਹੀ ਮੰਗ ਕਰਦੀ ਆ ਕਿ ਮੇਰੇ ਅਗਲੇ ਦੋਸ਼ੀ ਵੀ ਫੜੇ ਜਾਣ ਤਾਂ ਉਹਨਾਂ ਦੀ ਵੀ ਅਰੈਸਟ ਪਾਈ ਜਾਵੇ। ਬੰਦਾ ਸੋਨਾ ਕਹਿੰਦਾ। ਜੇ ਬੰਦਾ ਸੋਨਾ ਮੈਨੂੰ ਦਵਾਇਆ ਜਾਵੇ ਜਿਹੜਾ ਮੇਰਾ ਬਕਾਇਆ ਰਹਿ ਗਿਆ। ਜਿਹੜਾ ਇੱਕ ਸੋਨਾ ਬਰਾਬਰ ਹੋਇਆ। ਇੱਕ ਲੇਡੀ ਆ ਪੂਜਾ ਵਾਈਫ ਆਫ ਦਾ ਨੋਬ ਕੁਮਾਰ। ਵਾਸੀ ਪਟਪੁੰਜੇ ਵਾਲਾ ਬਾਜ਼ਾਰ ਉਹਨੇ ਸਾਨੂੰ 3-3 24 ਨੂੰ ਇੱਕ ਕੰਪਲੇਂਟ ਦਰਜ ਕਰਾਈ ਵੀ ਮੇਰਾ ਇਹਲਾ ਘਰ ਵਾਲਾ ਜਿਹੜਾ ਮੇਰੇ ਤੋਂ ਵੱਖ ਰਹਿੰਦਾ ਅਨੋਖ ਕੁਮਾਰ ਉਹ ਮੇਰੇ ਘਰ ਗੈਰ ਹਰੀਚ ਆਇਆ ਤੇ ਮੇਰੀ ਗੈਰ ਹਰੀਚ ਉਹ 410 ਗ੍ਰਾਮ ਸੋਨਾ ਜਿਹੜਾ ਉਹ ਘਰੋਂ ਚੋਰੀ ਕਰਕੇ ਲੈ ਗਿਆ ਜਿਹਦੇ ਸਬੰਧੀ ਅਸੀਂ ਮੁਕਦਮਾ ਨੰਬਰ 9 ਦਰਜ ਕੀਤਾ ਜਿਹਦੇ 'ਚ ਅਸੀਂ ਜਾਂ ਤਫਤੀਸ਼ ਕੀਤੀ ਸਾਨੂੰ ਉਹਦੀ ਲੋਕੇਸ਼ਨ ਤੋਂ ਪਤਾ ਲੱਗਾ ਵੀ ਉਹ ਪਠਾਨਕੋਟ ਰਹਿ ਰਿਹਾ ਕਿਤੇ ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਸੋਰਸ ਲਾਏ ਸਾਰਾ ਕੁਝ ਕੀਤਾ ਰੇਡ ਕੀਤੇ ਤੇ ਉਹਨੂੰ ਅਨੂਪ ਕੁਮਾਰ ਤੇ ਇਹਦੀ ਨੂੰਹ ਜਿਹੜੀ ਆ ਚਾਹਤ ਦੋਵਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੇ ਬਾਅਦ ਦੇ ਵਿੱਚ 256 ਗ੍ਰਾਮ ਸੋਨਾ ਸਾਨੂੰ ਰਿਕਵਰ ਕਰਾਇਆ ਜਿਹੜਾ ਕਿ ਅਜੇ ਵੀ 154 ਗ੍ਰਾਮ ਸੋਨਾ ਅਜੇ ਬਾਕੀ ਹੈ ਰਿਕਵਰ ਕਰਨਾ ਉਹ ਦਰਾਨੇ ਰਿਮਾਨ ਤੋਂ ਬਾਅਦ ਅਸੀਂ ਦੁਬਾਰਾ ਪੁਸ਼ਕਿਸ਼ ਕਰਕੇ ਤੇ ਹੋਰ ਰਿਕਵਰ ਕਰਾਂਗੇ ਸਰ ਕਿੰਨੇ ਜਾਨੇ ਅਨੂਪ ਮਾਇਰ ਦੇ ਵਿੱਚ ਕਿੱਥੇ ਲੱਗਿਆ ਇਹਦੇ ਵਿੱਚ ਫਿਲਹਾਲ ਦੋ ਹੀ ਆ ਇਹਦੀ ਇਹਦਾ ਘਰ ਵਾਲਾ ਤੇ ਇਹਦੀ ਇੱਕ ਨੂੰ ਜਦ ਦੋਵਾਂ ਦੀ ਅरेस्ट ਪੈ ਗਈ ਆ ਤੇ ਦੋਵੇਂ ਗ੍ਰਿਫਤਾਰ ਨੇ ਸਰ ਆਪਣੀ ਪਤਨੀ ਦਾ ਹੀ ਤੁਨ ਸੁਨਾਂ ਨੇ ਚੋਰੀ ਕੀਤਾ ਜੀ ਹਾਂ ਇਹਦੀ ਪਤਨੀ ਦਾ ਉਹਨੇ ਆਪਣੇ ਥੋੜੇ ਥੋੜੇ ਪੈਸਿਆਂ ਤੋਂ ਕਰਕੇ ਉਹਨੇ ਬਣਾਇਆ ਸੀ ਤੇ ਹੁਣ ਉਹ ਉਹ ਤੋਂ ਵੱਖ ਰਹਿੰਦੀ ਸੀ ਉਹ ਵੱਖ ਰਹਿੰਦਾ ਸੀ ਤੇ ਉਹ ਸਾਰਾ ਸੋਨਾ ਇਹਨੇ ਆਪ ਬਣਵਾਇਆ ਸੀ ਜਿਹਦਾ ਡੀਟੀਵੀ ਦੇ ਥਾਣੇ ਦੇ ਇੱਕ ਫੋਨਾਂ ਬਰਾਮਦ ਹੋਇਆ ਮਾਮਲਾ ਇਹ ਸੀ ਕਿ ਪੂਜਾ अरोड़ा ਦੇ ਘਰ ਕੁਝ ਦਿਨ ਪਹਿਲਾਂ ਚੋਰੀ ਹੋਈ ਸੀ ਤੇ ਇੱਕ ਇਹ ਬਲਾਈਂਡ ਕੇਸ ਸੀ ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਵੀ ਕਿਸ ਨੇ ਚੋਰੀ ਕੀਤੀ ਹੈ ਤੇ ਸ਼ੱਕ ਸੀ ਫੈਮਿਲੀ ਮੈਂਬਰਸ ਤੇ ਤੇ ਜਦੋਂ ਕਿ ਫਿਰ ਉਸ ਤੋਂ ਬਾਅਦ ਮਾਮਲਾ ਦਰਜ ਹੋਇਆ ਐਸ ਐਚਓ ਬੀ ਡਿਵੀਜ਼ਨ ਤੇ ਜੋ ਏ ਸੀ ਬੀ ਸਾਹਿਬ ਦੇ ਹੁਕਮ ਨਾਲ ਜੋ ਪਰਚਾ ਦਰਜ ਹੋਇਆ ਉਸ ਤੋਂ ਬਾਅਦ ਤਫ਼ਤੀਸ਼ ਜਦੋਂ ਪੁਲਿਸ ਨੇ ਸਾਇੰਟਿਫਿਕ ਐਵੀਡੈਂਸ ਦੇ ਥਰੂ ਫਿਰ ਪਤਾ ਕਰਾਇਆ ਵੀ ਇਹਨਾਂ ਦੇ ਪਰਿਵਾਰ ਦੇ ਮੈਂਬਰ ਕੋਈ ਸ਼ਾਮਲ ਸੀ ਜਿਨ੍ਹਾਂ ਨੇ ਵੀ ਸਾਰਾ ਜਿਹੜਾ ਗਹਿਣਾ ਵਗੈਰਾ ਸੋਨਾ ਚੋਰੀ ਕੀਤਾ ਪੂਜਾ ਰੋੜਾ ਦਾ ਸਰ ਅਜੇ ਹੋ ਗਿਆ ਬਰਾਮਦ ਹੋ ਗਿਆ ਕਿੰਨੀ ਬਰਾਮਦ ਹੋਈ ਹਾਂਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਦੋਸ਼ੀ ਅਰੈਸਟ ਹੋ ਗਏ ਆ ਤੇ ਬਾਕੀ ਅੰਡਰ ਇਨਵੈਸਟੀਗੇਸ਼ਨ ਹੈ ਤੇ ਕੁਝ ਕੇ ਰਿਕਵਰ ਹੋਇਆ ਬਾਕੀ ਅਜੇ ਕਰਨਾ ਬਾਕੀ ਹੈ ਜੀਨ ਸਾਹਿਬ ਕਿਤੇ ਨਾ ਕਿਤੇ ਪੂਜਾ ਮੈਡਮ ਨੂੰ ਬਹੁਤ ਇਸ ਕੇਸ ਲਈ ਬਹੁਤ ਥੱਲੇ ਪੱਟਾ ਦਰਜ ਕਰਾਉਣੀ ਬਹੁਤ ਥੱਲੇ ਥੋੜੇ ਜਾਨੇ ਦੇਖੋ ਇੱਕ ਬਲਾਈਂਡ ਕੇਸ ਸੀ ਤੇ ਘਰ ਦੇ ਵਿੱਚ ਚੋਰੀ ਹੋਣੀ ਤੇ ਫੈਮਿਲੀ ਮੈਂਬਰ ਇਨਵੋਲ ਹੋਣੇ ਇਹ ਇੱਕ ਬੜਾ ਇਹਨੂੰ ਸੋਲਵ ਕਰਨਾ ਬੜਾ ਡਿਫਿਕਲਟ ਆ ਵੀ ਇਹ 체ਤੀ ਕਿਦਰੇ ਇਹਨੂੰ ਸੁਲਝਾਣਾ ਪੁਲਿਸ ਲਈ ਵੀ ਮੁਸ਼ਕਲ ਸੀ ਤੇ ਇੱਕ ਵਿਸ਼ਵਾਸ ਵੀ ਨਹੀਂ ਆਉਂਦਾ ਵੀ ਅਲੀਗੇਸ਼ਨ ਘਰ ਦੇ ਮੈਂਬਰ ਤੇ ਲੱਗ ਰਹੇ ਆ ਵੀ ਇਸ ਨੇ ਚੋਰੀ ਕੀਤਾ ਪਰ ਜੋ ਇਹਨਾਂ ਨੇ ਕਹਿੰਦੇ ਸੀ ਅਲੀਗੇਸ਼ਨ ਉਹ ਵਾਕਈ ਸੱਚ ਨਿਕਲੇ ਸਾਇੰਟਿਫਿਕ ਐਵੀਡੈਂਸ ਜਦੋਂ ਕਲੈਕਟ ਕੀਤੀ ਪੁਲਿਸ ਨੇ ਉਹ ਤੋਂ ਸਾਫ਼ ਹੋ ਗਿਆ ਵੀ ਇਹਨਾਂ ਦਾ ਵਾਲਾ ਹਸਬੰਦ ਆ ਤੇ ਹੋਰ ਪਰਿਵਾਰਕ ਮੈਂਬਰ ਜਿਹੜੇ ਆ ਉਹ ਇਨਵੋਲਵ ਸੀ ਇਹਦੇ ਵਿੱਚ ਇਸ ਕਰਕੇ ਇਹਨਾਂ ਨੂੰ ਬੜੀ ਮੁਸ਼ਕਲ ਆਈ ਹੈ ਪਰਚਾ ਦਫਤਰਾਂ ਚ ਵੀ ਜੇਬਰਪੁਰ ਨੂੰ ਪਰਾਨ ਆਇਆ ਸੀ ਇਹਦੇ ਵਿੱਚ ਜੋ ਹੁਣ ਤੱਕ ਸਾਹਮਣੇ ਆਇਆ ਵੀ ਇਹ ਜਿਹੜੀ ਸਿਸਟਰ ਹੈ ਉਹ ਵੀ ਇਨਵੋਲ ਹੈ ਇਹਦੀ ਮਦਰ ਵੀ ਇਨਵੋਲ ਹੈ ਤੇ ਬਾਕੀ ਅਜੇ ਅੰਡਰ ਇਨਵੈਸਟੀਗੇਸ਼ਨ ਕਿਉਂਕਿ ਜਸਟ ਅਜੇ ਅਰੈਸਟ ਹੀ ਹੋਏ ਆ ਤੇ ਰਿਮਾਂਡ ਲੈਣਾ ਅਜੇ ਇਹਨਾਂ ਦਾ ਰਿਮਾਂਡ ਤੋਂ ਬਾਅਦ ਜੋ ਵੀ ਦੋਸ਼ੀ ਆਪਣਾ ਬਿਆਨ ਦੇਗਾ ਉਸ ਤੋਂ ਬਾਅਦ ਜਿਹੜੀ ਅਗਲੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਦੀ ਕੀ ਇਨਵੋਲਮੈਂਟ ਸੀ ਅਜੇ ਤੱਕ ਸਾਨੂੰ ਸ਼ੱਕ ਵੀ ਹੈ ਵੀ ਇਹਨਾਂ ਨੇ ਜਿਹੜੇ ਸਾਰੇ ਫੈਮਿਲੀ ਮੈਂਬਰ ਇਹਦੇ ਇਨ-ਲਾ ਉਸ ਨੇ ਸਾਰੇ ਸ਼ਾਮਲ ਨੇ